ਸੁਖਬੀਰ ਬਾਦਲ ਫੇਰ ਫੋਟੋਆਂ ਪਾਉਣ ਲੱਗ ਗਿਆ YouTube ਤੇ, ਇੰਸਟਾਗ੍ਰਾਮ ਤੇ ਤੇ ਫੇਸਬੁੱਕਾਂ ਤੇ। ਕਹਿੰਦਾ ਅਕਾਲੀ ਦਲ ਮਜ਼ਬੂਤ ਹੋ ਰਿਹਾ ਹੈ, ਬੰਦੇ ਬਹੁਤ ਨਾਲ ਰਲ ਰਹੇ ਆ। ਇਹਨਾਂ ਕੋਲੋਂ ਭੱਜੇ ਹੋਏ ਬਾਗੀ ਦੁਬਾਰੇ ਫੇਰ ਰਲੀ ਜਾਂਦੇ ਆ। ਦੋ ਬੰਦੇ ਇਹਨਾਂ ਦੇ, ਉਹ ਇੱਕ ਸਰਦਾਰ ਬਲਵਿੰਦਰ ਸਿੰਘ ਭੂੰਦੜ ਤੇ ਇੱਕ ਚੀਮਾ, ਦਲਜੀਤ ਚੀਮਾ, ਦੋਨੇ ਸਕੱਤਰ ਜਨਰਲ ਨੇ। ਉਹ ਰਿਪੋਰਟ ਕਰ ਦਿੰਦੇ ਆ, ਕੱਢ ਦਿੰਦੇ ਆ, ਮੁੜ ਕੇ ਅਗਲੇ ਦੇ ਘਰੇ ਜਾ ਵੜਦੇ ਆ ਦੋਵੇਂ, ਫਿਰ ਰਲਾ ਲੈਂਦੇ ਨੇ। ਹੁਣ ਅਕਾਲੀ ਦਲ ਉੱਭਰ ਕੇ ਕਹਿੰਦੇ ਸਾਹਮਣੇ ਉਹ 2027 ਦੇ ਵਿੱਚ, ਤੇ ਆਹ ਫੋਟੋਆਂ ਪਾਈ ਜਾਂਦੇ ਆ ਵੀ ਇਹ ਦੁਬਾਰੇ ਫੇਰ ਰਲਾ ਲਏ। ਉਹ ਤਾਂ ਲੋਕਾਂ ਨੇ ਨਕਾਰ ਤੇ ਸੀਗੇ ਵੋਟਾਂ 'ਚ ਭਾਈ, ਤਾਂ ਕਰਕੇ ਤੁਸੀਂ ਫਿਰ ਉਹ ਤੁਹਾਡੀ ਲੜਾਈ ਹੋ ਗਈ ਤੇ ਤੁਸੀਂ ਕੱਢਤੇ। ਕੱਢਣ ਤੋਂ ਬਾਅਦ ਉਹ ਅਕਾਲ ਤਖਤ ਤੇ ਲੈਟਰ ਲਿਖਿਆ ਏ, ਤੁਹਾਨੂੰ ਤਲਬ ਕਰ ਲਿਆ, ਉਹ ਸਾਰੇ ਬੰਦਿਆਂ ਨੂੰ ਦੋਸ਼ੀ ਮੰਨ ਲਿਆ। ਦੂਜਾ ਦੂਜੇ ਤੋਂ ਜਾਨ ਬਚਾਉਂਦਾ ਸੀ, ਦੂਜਾ ਦੂਜੇ ਤੋਂ ਲੁਕਦਾ ਸੀਗਾ ਵੀ ਇਹਨੇ ਕਰਿਆ ਜੀ, ਇਹਨੇ ਕਰਿਆ। ਸਰਕਾਰ ਦਾ ਹਿੱਸਾ ਸਾਰੇ ਸੀਗੇ ਤੇ ਗੁਰੂ ਦੇ ਦਰਬਾਰ ਤੇ ਜਾ ਕੇ ਵੀ ਝੂਠ ਬੋਲਿਆ। ਤੇ ਸਭ ਤੋਂ ਵੱਡੀ ਗੱਲ ਹੈ, ਗੁਰੂ ਸਾਹਿਬ ਨੇ ਕਿਹਾ ਵੀ ਸੰਗਤ ਵੱਡੀ ਹੁੰਦੀ ਹੈ, ਤੇ ਸੰਗਤ ਹੈ ਜਿਹੜੀ, ਜਿਨ੍ਹਾਂ ਨੇ ਸੰਗਤ ਨੇ ਵੋਟਾਂ ਪਾਈਆਂ ਪੰਜਾਬੀਆਂ ਨੇ, ਉਹਨਾਂ ਨੂੰ ਪਤਾ ਹੀ ਹੈ ਵੀ ਆਪਾਂ ਕੀ ਕਰਦੇ ਹੁੰਦੇ ਸੀ। ਇਸ ਕਰਕੇ ਪਹਿਲਾਂ ਵਾਲੀਆਂ ਗੱਲਾਂ ਗਈਆਂ, ਉਤਰਾਅ ਚੜ੍ਹਾਅ, ਇਹਨੂੰ ਕੱਢਤਾ, ਉਹਨੂੰ ਪਾ ਲਿਆ, ਇਹਨੂੰ ਇਹ ਕਰਤਾ, ਇਹਨੂੰ ਉਹ ਕਰਤਾ, ਤੇ ਮਤਲਬ ਲੋਕ ਜਾਣੀ ਜਾਣ ਹੈ। ਹੁਣ ਜਿਹੜੀ ਇਹ ਬਦਲਾਅ ਦੀ ਗੱਲ ਕਰਦੇ ਐ ਬਿਕਰਮ ਮਜੀਠੀਏ ਵਰਗੇ, ਸੁਖਬੀਰ ਬਾਦਲ ਹੋਰ, ਵੀ ਬਦਲਾਅ ਵਾਸਤੇ ਆਈ ਸੀ ਜੀ ਸਰਕਾਰ, ਇਹਨੇ ਕੁਛ ਨਹੀਂ ਕਰਿਆ। ਭਾਈ, ਬਦਲਾਅ ਦੇ ਵਿੱਚੋਂ ਕੋਈ ਯੂਪੀ ਚੋਂ, ਕੋਈ ਬਿਹਾਰ ਚੋਂ, ਪਾਕਿਸਤਾਨ ਚੋਂ, ਅਮਰੀਕਾ, ਕੈਨੇਡਾ ਚੋਂ ਤਾਂ ਬੰਦੇ ਆਏ ਨਹੀਂ, ਨਾ ਉਹਨਾਂ ਦੀਆਂ ਪੰਜਾਬ 'ਚ ਵੋਟਾਂ ਬਣੀਆਂ। ਵੱਖ-ਵੱਖ ਪਾਰਟੀਆਂ ਦੇ ਨਾਲੋਂ ਚੰਗੀ ਸੋਚ ਵਾਲੇ ਬੰਦੇ ਟੁੱਟ ਕੇ ਉਹਨਾਂ ਨੇ ਤੀਜੇ ਬਦਲ ਨੂੰ ਜਿਹੜਾ ਹੈਗਾ, ਤੀਜੀ ਪਾਰਟੀ ਨੂੰ ਸਮਰਥਨ ਦੇਤਾ ਸੀ ਵੀ ਚਲੋ ਇਹ ਵੀ ਕੁਝ ਕਰਨਗੇ। ਜੇ ਹੁਣ ਚੌਥੀ ਪਾਰਟੀ ਬਣਦੀ ਹੈ ਤਾਂ ਆਪ ਚੋਂ, ਕਾਂਗਰਸ ਚੋਂ, ਅਕਾਲੀਆਂ ਚੋਂ ਉਹ ਪਾਰਟੀ ਮਜ਼ਬੂਤ ਹੋਊਗੀ। ਹੁਣ ਜਿਹੜੀ ਬੀਜੇਪੀ ਨੇ ਅਕਾਲੀ ਦਲ ਨਾਲ ਗੱਠਜੋੜ ਕੀਤਾ ਸੀ, 16-17 ਸੀਟਾਂ ਇਹਨਾਂ ਨੂੰ ਦਿੰਦੇ ਸੀ, ਅੱਜ ਉਹੀ ਬੀਜੇਪੀ ਦੇ ਆਗੂ ਕਹਿੰਦੇ ਵੀ ਭਾਈ ਸਾਨੂੰ ਤਾਂ ਸ਼ਰਮ ਆਉਂਦੀ ਹੈ ਅਕਾਲੀ ਦਲ ਦੇ ਵਿੱਚ ਹੱਥ ਮਿਲਾਉਂਦਿਆਂ ਨੂੰ ਤੇ ਸੁਖਬੀਰ ਬਾਦਲ ਦੇ ਕੋਲੇ ਬੈਠਦਿਆਂ ਨੂੰ। ਈਵਨ ਕਿ ਅਮਿਤ ਸ਼ਾਹ ਨੇ ਕਹਿ ਦਿੱਤਾ ਜੀ ਸੁਖਬੀਰ ਬਾਦਲ ਗੱਪੀ ਹੈ, ਇੰਟਰਵਿਊ ਦੇ ਵਿੱਚ ਕਿਹਾ ਉਹਨੇ, ਕਹਿਣੀ ਤੇ ਕਥਨੀ ਦਾ ਸਹੀ ਨਹੀਂ।
ਇਸ ਕਰਕੇ ਜਿਹੜੀ ਹੈਗੀ ਆ ਅਕਾਲੀ ਦਲ ਨਹੀਂ ਮਾੜਾ, ਖੇਤਰੀ ਪਾਰਟੀ ਹੋਣੀ ਪੰਜਾਬ ਦੇ ਵਿੱਚ ਜ਼ਰੂਰੀ ਹੈ, ਇਹ ਨੈਸ਼ਨਲ ਪਾਰਟੀਆਂ ਵੀ ਕਹਿ ਰਹੀਆਂ। ਪਰ ਅਕਾਲੀ ਦਲ ਨੂੰ ਚਲਾਉਣ ਵਾਲੇ ਇੱਕ ਵਪਾਰੀ ਤੇ ਖੁਦਗਰਜ਼ ਵਿਅਕਤੀ ਨਿਕਲ ਗਏ, ਜਿਨ੍ਹਾਂ ਨੇ ਪੰਜਾਬ ਤੇ ਪੰਜਾਬੀਅਤ ਤੇ ਪੰਜਾਬ ਦੇ ਲੋਕਾਂ ਨਾਲ ਧੋਖਾ ਕੀਤਾ। ਟੋਲ ਪਲਾਜ਼ੇ ਲਾਏ ਜਿਨ੍ਹਾਂ ਦੀਆਂ ਡੇਟਾਂ ਲੰਘ ਚੁੱਕੀਆਂ ਤੇ ਲੋਕਾਂ ਤੋਂ 2-200, 250-250 ਰੁਪਏ ਵਸੂਲੀ ਕਰੀ ਜਾਂਦੇ ਆ ਅਜੇ ਵੀ। ਇਹ ਸਰਕਾਰ ਨੇ ਚਲੋ ਬੰਦ ਕਰਤੇ। ਹੁਣ ਕਹਿ ਦਿੰਦੇ ਜੀ 1 ਰੁਪਈਆ ਤੁਹਾਨੂੰ ਡੀਜ਼ਲ ਸਸਤਾ ਕਰਤਾ। ਆ ਬਾਦਲ ਦੇ ਰਾਜ ਦੇ ਵਿੱਚ ਕਿੰਨੇ ਵਾਰੀ ਹੋਇਆ, 1 ਰੁਪਈਆ ਲੀਟਰ ਸਸਤਾ ਕਰਤਾ, ਅਗਲਾ 100 ਲੀਟਰ ਪਵਾਊਗਾ, 100 ਰੁਪਈਏ ਦਾ ਫਾਇਦਾ ਹੋ ਗਿਆ, 50 ਲੀਟਰ ਪਵਾਊਗਾ, 50 ਰੁਪਈਏ ਦਾ ਫਾਇਦਾ ਹੋ ਗਿਆ। ਜਦੋਂ ਟੋਲ ਪਲਾਜ਼ੇ ਤੇ ਜਾਂਦਾ 250-250, 2-200, 60-60 ਰੁਪਈਏ ਦੀਆਂ ਬਿਨਾਂ ਮਤਲਬ ਤੋਂ ਕੱਪੜੇ ਲਾਹੇ ਜਾਂਦੇ ਆ, ਕਿਉਂਕਿ ਇੱਧਰੋਂ ਕੰਨ ਫੜਿਆ, ਇੱਧਰੋਂ ਇੱਧਰਲਾ ਛੱਡਿਆ, ਇੱਧਰੋਂ ਫੜਿਆ। ਆਹ ਕੁਛ ਸਾਡੇ ਲੋਕਾਂ ਨਾਲ ਹੁੰਦਾ ਰਿਹਾ। ਕਿਸੇ ਰੂਪ ਦੇ ਵਿੱਚ ਟੈਕਸ ਇਕੱਠਾ ਕਰਨਾ, ਚਲੋ ਖਜ਼ਾਨੇ 'ਚ ਵੀ ਹੋ ਜੇ ਉਹਦਾ ਵੀ ਦੁੱਖ ਨਹੀਂ, ਪਬਲਿਕ 'ਚ ਆਊਗਾ ਕੱਲ੍ਹ ਨੂੰ। ਪਰ ਜਿਹੜਾ ਕੰਪਨੀਆਂ ਨੂੰ ਦੇਤਾ, ਕੰਪਨੀਆਂ ਕੱਪੜੇ ਲਾਹੁੰਦੀਆਂ ਲੋਕਾਂ ਦੇ, ਇਸ ਕਰਕੇ ਜਿਹੜੇ ਹੈਗੇ ਸਾਡੇ ਲੋਕਾਂ ਨੇ ਇਹਨਾਂ ਤੋਂ ਮੋਹ ਭੰਗ ਕਰ ਲਿਆ, ਇਹਨਾਂ ਨੂੰ ਮੂੰਹ ਲਾਉਣੋਂ ਹਟ ਗਏ। ਹੁਣ ਫਿਰ ਦੁਬਾਰੇ ਪੰਥਕ ਪਾਰਟੀ ਹੈ ਜੀ, ਉਹ ਹੈ ਸੋਸ਼ਲ ਮੀਡੀਆ ਇੱਕ ਇਹੋ ਜਿਹਾ ਪਲੇਟਫਾਰਮ ਹੈ ਜਿਹੜਾ ਕਿ ਸਾਰੀ ਚੀਜ਼ ਦਾ ਸੱਤਿਆਨਾਸ਼ ਕਰ ਦਿੰਦਾ। ਇੱਕ ਸਕਿੰਟ ਦੇ ਵਿੱਚ ਵੀਡੀਓ ਕਈ ਲੱਖ ਬੰਦੇ ਕੋਲੇ ਜਾ ਵੜਦੀ ਹੈ। ਸਕਿੰਟ ਕਿੱਡਾ ਕੁ ਹੁੰਦਾ। ਉਹ ਹੁਣ ਗੱਲਾਂ ਗਈਆਂ ਵੀ ਇੱਥੋਂ ਗੱਪ ਮਾਰ ਕੇ ਭੀਖੀ ਗੱਪ ਮਾਰਤਾ, ਭੀਖੀਓਂ ਗਾਹਾਂ ਬੁਢਲਾਡੇ ਗੱਪ ਮਾਰਤਾ, ਉਦੋਂ ਗਾਹਾਂ ਗਾਹਾਂ ਗੱਪ ਮਾਰਤਾ। ਤੇ ਹੁਣ ਤਾਂ ਜੋ ਆਪਾਂ ਬੋਲਦੇ ਆਂ ਤੇ ਨਾਲ ਦੀ ਨਾਲ ਲੋਕਾਂ ਦੇ ਕੋਲੇ ਆ ਤੇ ਉਹ ਨਾਲ ਦੀ ਰੀਲ ਬਣਾ ਕੇ ਚਲਾ ਦਿੰਦੇ ਆ। ਇਸ ਕਰਕੇ ਇਹ ਫੇਕ ਫੋਟੋਆਂ ਨੇ, ਇਹਨਾਂ ਦੇ ਬੰਦੇ ਨੇ, ਇਹਨਾਂ ਦੇ ਪੁਰਾਣੇ ਲੀਡਰ ਨੇ, ਇਹੀ ਸਰਕਾਰ 'ਚ ਭਾਈਵਾਲ ਰਹੇ ਨੇ ਤੇ ਹੁਣ ਫੇਰ ਸਰੋਪੇ ਦੇ ਕੇ ਫੇਰ ਕਹਿੰਦੇ ਜੀ ਉਹ ਤਾਂ ਵਾਪਸ ਆ ਗਿਆ। ਹੁਣ ਉਹਨਾਂ ਦੇ ਜਾਣ ਨਾਲ ਜਾਂ ਤਾਂ ਸੁਖਬੀਰ ਬਾਦਲ ਪਵਿੱਤਰ ਹੋ ਗਿਆ ਜਾਂ ਉਹ ਗੰਗਾ ਨਹਾ ਕੇ ਆਏ ਹੈ।
ਜਾਂ ਤਾਂ ਉਹ ਗੰਗਾ ਨਹਾ ਕੇ ਆਏ ਹੈ ਜਾਂ ਸੁਖਬੀਰ ਬਾਦਲ ਪਵਿੱਤਰ ਹੋ ਗਿਆ, ਇਕੱਠੇ ਫੇਰ ਹੋ ਗਏ। ਹੁਣ ਯੂਥ ਨੂੰ ਅੱਗੇ ਲਿਆਵਾਂਗੇ, ਫਲਾਣੇ ਨੂੰ ਅੱਗੇ ਲਿਆਵਾਂਗੇ, ਲੇਡੀਜ਼ ਨੂੰ ਇੰਨੀਆਂ ਟਿਕਟਾਂ ਦੇਵਾਂਗੇ, ਲੇਡੀਜ਼ ਨੂੰ ਅੱਗੇ ਲਿਆਵਾਂਗੇ। ਪਰ ਵੀਰੋ, ਜਿਹੜੇ ਬਾਗੀ ਕੱਢੇ ਸੀ ਉਹੀ ਬਾਗੀ ਦੁਬਾਰੇ ਸ਼ਾਮਲ ਕਰ ਲਏ ਤੇ ਟਿਕਟਾਂ ਉਹਨਾਂ ਨੂੰ ਮਿਲਣਗੀਆਂ। ਯੂਥ ਨੂੰ ਅੱਗੇ ਜੋ ਮਰਜ਼ੀ ਲਿਆਓ, ਵਜ਼ੀਰ ਵੀ ਉਹਨਾਂ ਨੇ ਬਣਨਾ, ਕਮਾਂਡ ਵੀ ਉਹਨਾਂ ਨੇ ਚਲਾਉਣੀ ਹੈ। ਜਿਹੜੇ ਨਵੇਂ ਮੁੰਡੇ ਆ, ਡੰਡੇ ਝੰਡਾ ਪਾ ਕੇ ਲੜਾਈਆਂ ਕਰਾਉਣਗੇ ਕਾਲਜਾਂ ਦੇ ਵਿੱਚ, ਹੋਰ ਝਗੜੇ ਕਰਾ ਕੇ ਉਹਨਾਂ ਨੂੰ ਜੇਲ੍ਹ 'ਚ ਸੁੱਟਣਗੇ ਤੇ ਆਪਦਾ ਜਿਹੜਾ ਠੱਕ ਠੱਕਾ ਚਲਾਉਣਗੇ। ਇਸ ਕਰਕੇ ਸੋਚ ਸਮਝ ਕੇ ਪਾਰਟੀਆਂ ਚੁਣਿਆ ਕਰੋ। ਪਾਰਟੀ ਕੋਈ ਨਹੀਂ ਮਾੜੀ ਹੁੰਦੀ, ਉਹਦੇ ਨੁਮਾਇੰਦੇ ਹੈ, ਉਹਨੂੰ ਚਲਾਉਣ ਵਾਲੇ ਬੰਦਿਆਂ ਦੇ ਵਿੱਚ ਕਮੀਆਂ ਹੁੰਦੀਆਂ। ਇਸ ਕਰਕੇ ਇਸ ਮਾਧਿਅਮ ਰਾਹੀਂ ਬੇਨਤੀ ਕਰਦੇ ਹਾਂ, ਜਿਹੜੇ ਨੌਜਵਾਨ ਸਾਡੇ ਮੁੰਡੇ ਆ, ਵੀ ਐਵੇਂ ਐਕਸੀਲੇਟਰ ਨਾ ਲਿਆ ਕਰੋ। ਇਹ ਰੇਸ ਤੇ ਪੈਰ ਰੱਖਦੇ ਆ ਵੀ ਆਹ ਸਾਡਾ ਬੱਬਰ ਸ਼ੇਰ ਆ, ਇਹ ਆਏ ਆ ਜੀ, ਇਹ ਆਏ ਆ। ਕਾਨੂੰਨ ਦੇ ਹੱਥ ਬਹੁਤ ਲੰਬੇ ਆ। ਕਾਇਦੇ ਕਾਨੂੰਨ ਨੂੰ ਪੜ੍ਹਨ ਦੀ, ਸੁਣਨ ਦੀ, ਸਿੱਖਣ ਦੀ ਸਮਰੱਥਾ ਸਮਝਿਆ ਕਰੋ। ਇਸ ਕਰਕੇ ਜਿਹੜੇ ਹੈਗੇ ਆ ਲੀਡਰ, ਇਹ ਨੌਜਵਾਨ ਪੀੜ੍ਹੀ ਦੀ ਹੈ ਜਿਹੜੀ ਉਹ ਬਰਬਾਦੀ ਦਾ ਕਾਰਨ ਬਣਦੇ ਨੇ, ਉਹਨਾਂ ਦੀ ਨਸਲਕੁਸ਼ੀ ਕਰ ਦਿੰਦੇ ਨੇ ਵੀ ਤਾਂ ਜੋ ਉੱਭਰ ਕੇ ਹੈਗਾ 10 ਸਾਲਾਂ ਨੂੰ ਸਾਡੇ ਬੇਟੇ ਦੇ, ਸਾਡੇ ਪਰਿਵਾਰ ਦੇ ਕਿਸੇ ਮੈਂਬਰ ਦੇ ਬਰਾਬਰ ਨਾ ਆ ਜੇ। ਹੁਣ ਭਗਵੰਤ ਮਾਨ ਚੰਗਾ ਕਰਦਾ, ਮਾੜਾ ਕਰਦਾ, ਤਾਂ ਪਬਲਿਕ ਦੱਸੂਗੀ 2027 ਚ। ਪਰ ਇੰਨੀ ਗੱਲ ਜ਼ਰੂਰ ਮੰਨਣਯੋਗ ਹੈ ਵੀ ਚੁੱਭਦਾ ਉਹ ਇਸ ਕਰਕੇ ਹੈ ਵੀ ਮਹਿੰਦਰ ਮਾਸਟਰ ਦਾ ਮੁੰਡਾ ਮੁੱਖ ਮੰਤਰੀ ਬਣ ਗਿਆ, ਤੜਕੇ ਤੋਂ ਗਾਲਾਂ ਕੱਢਣ ਲੱਗ ਜਾਂਦੇ ਆ। ਆਹ ਇੱਕ ਦੋ ਚੈਨਲ ਆ, ਉਹ ਤਾਂ ਜਮਾਂ ਹੀ ਭਗਵੰਤ ਮਾਨ ਦੇ ਖਿਲਾਫ ਹੈ। ਤੇ ਉਧਰ ਬਿਕਰਮ ਮਜੀਠੀਆ ਹੈ, ਸੁਖਬੀਰ ਬਾਦਲ ਹੈ, ਚੀਮਾ ਹੈ, ਜੋ ਅਕਾਲੀ ਦਲ ਦਾ, ਤੇ ਪੰਜ ਛੇ ਹੋਰ ਹੈ, ਤਾਂ ਤੜਕੇ ਹੀ ਲੱਗ ਜਾਂਦੇ ਨੇ। ਚੰਗਾ ਕਰਿਆ, ਮਾੜਾ ਕਰਿਆ, ਬਸ ਮਾੜਾ ਬੋਲਣਾ। ਇਸ ਕਰਕੇ ਜਿਹੜੀਆਂ ਪਾਰਟੀਆਂ ਇਹਨਾਂ ਲੋਕਾਂ ਦੇ ਵਿੱਚੋਂ ਹੀ ਬਣਦੀਆਂ। ਇਹ ਲੋਕ ਇੱਕ ਦੂਜੀ ਪਾਰਟੀ ਨੂੰ ਛੱਡ ਕੇ ਵੋਟ ਪਾਉਂਦੇ ਨੇ ਤੇ ਇੱਕ ਮੂਵਮੈਂਟ ਹੈ ਜਿਹੜੀ ਹੈਗੀ ਨਵੀਂ ਪੈਦਾ ਹੁੰਦੀ ਹੈ। ਇਸ ਕਰਕੇ ਭਾਈ ਸਾਨੂੰ ਜਿਹੜਾ ਹੈਗਾ ਅਕਲ ਤੋਂ ਕੰਮ ਲੈ ਕੇ, ਸੋਚ ਸਮਝ ਕੇ ਜਿਹੜਾ ਹੈਗਾ ਲੀਡਰ ਚੁਣਨਾ ਚਾਹੀਦਾ ਹੈ। ਤੇ ਜਿਹੜਾ ਇਹ ਅਕਾਲੀ ਦਲ ਕਹਿੰਦੇ ਦੁਬਾਰੇ ਸੁਰਜੀਤ ਕਰਾਂਗੇ, ਨਾ ਇਹ ਦੁਬਾਰੇ ਸੁਰਜੀਤ ਹੋਵੇ, ਨਾ ਬਾਦਲ ਕੇ ਦੁਬਾਰੇ ਆਉਣ।
ਤੇ ਦੋ ਤਿੰਨੇ ਚਾਰ ਵਿਚੋਲੇ ਹੈਗੇ ਆ, ਤੜਕੇ ਅਗਲੇ ਦੇ ਘਰੇ ਜਾ ਵੜਦੇ ਆ, ਖਾ ਕੇ ਰੋਟੀਆਂ ਦੁਪਹਿਰੇ 2 ਵਜੇ ਸਰੋਪਾ ਪਾ ਕੇ ਸ਼ਾਮ ਨੂੰ ਆ ਜਾਂਦੇ ਆ। ਆਹ ਕੰਮ ਤੇ ਹੁਣ ਇਹਨਾਂ ਦਾ ਜਿਹੜਾ ਦੁਬਾਰੇ ਠਕ ਠਕ ਹੈ, ਉਹ ਚਲਾਇਆ ਹੋਇਆ। ਸੋ ਵੀਡੀਓ ਚੰਗੀ ਲੱਗੀ, ਸ਼ੇਅਰ ਕਰਨਾ, ਚੈਨਲ ਨੂੰ ਸਬਸਕ੍ਰਾਈਬ ਕਰਨਾ। ਧੰਨਵਾਦ।